ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕਾਲੀ ਮਾਂ ਗੋਰੀ ਮਾਂ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਮਿਸਿਸ ਬਾਂਸਲ, ਆਹ ਖਿਡੌਣਾ ਜਿਹਾ ਕਿੱਥੋਂ ਲੱਭ ਲਿਆ? ਇਹ ਇਹ ਐਤਕੀ ਆਪਣੇ ਬਾਪ ਨਾਲ ਹੀ ਆ ਗਿਆ ਬਾਹਰ ਤੋਂ। ਬਾਪ ਇਹਦਾ ਸਾਡੇ ਭੱਠੇ ਤੇ ਲੱਗਾ ਹੋਇਆ ਹੈ। ਸੱਤ ਇਹਦੇ ਨਿਆਣੇ ਨੇ। ਇਹ ਬਾਂਸਲ ਸਾਹਿਬ ਨੇ ਮੇਰੀ ਸਹੂਲਤ ਲਈ ਘਰੇ ਰੱਖ ਦਿੱਤਾ ਹੈ। ਦੇਖ ਮਿਸਿਸ ਬਾਂਸਲ, ਜਿੱਥੇ ਲੋੜ ਹੁੰਦੀ ਹੈ ਉੱਥੇ ਰੱਬ ਇੱਕ ਨਹੀਂ ਦਿੰਦਾ ਤੇ ਇਹੋ ਜਿਹੇ ਭੁੱਖੇ ਨੰਗਿਆਂ ਦੇ ਘਰ ਨਿਆਣਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਮਿਸਿਸ ਰੀਟਾ ਦੀ ਗੱਲ ਸੁਣ ਕੇ ਮਿਸਿਸ ਬਾਂਸਲ ਉਦਾਸ ਹੋ ਗਈ। ਨੀ ਬਿਹਾਰ ਦੇ ਤਾਂ ਕਾਲੇ ਪੀਲੇ ਜਿਹੇ ਹੁੰਦੇ ਨੇ, ਇਹਦਾ ਤਾਂ ਵਾਹਵਾ ਰੰਗ ਸਾਫ਼ ਏ, ਨੈਣ ਨਕਸ਼ ਵੀ ਚੰਗੇ ਨੇ। ਕਦੋਂ ਕੁ ਦਾ ਰੱਖਿਆ ਈ? ਹੋ ਗਏ ਦੋ ਢਾਈ ਮਹੀਨੇ। ਜਿਸ ਦਿਨ ਆਇਆ ਵੇਖ ਕੇ ਮਨ ਖਰਾਬ ਹੁੰਦਾ ਸੀ, ਕਾਲਾ ਧੂੰਆਂ ਤੇ ਸੁੱਕਾ ਸੜਿਆ ਜਿਹਾ। ਮੈਡਮ, ਹੁਣ ਤਾਂ ਬੜਾ ਲਿਸ਼ਕਿਆ ਹੋਇਆ ਹੈ। ਭੁੱਖੇ ਨੂੰ ਖਾਣ ਨੂੰ ਲੱਭ ਪਵੇ, ਰਹਿਣ ਨੂੰ ਟਿਕਾਣਾ ਮਿਲ ਜਾਵੇ ਤਾਂ ਤਸਵੀਰਾਂ ਬਦਲ ਜਾਂਦੀਆਂ। ਨਾਲੇ ਤੂੰ ਆਪ ਬੜੀ ਸ਼ੌਕੀਨ ਐ, ਇਹਨੂੰ ਵੀ ਵੰਨ ਸਵੰਨੇ ਤੇਲ ਪਾਊਡਰ ਲਾ ਲਾ ਕੇ ਪੰਜਾਬੀ ਮੁੰਡਾ ਬਣਾ ਧਰਿਆ। ਅਜੇ ਹੋਣਾ ਹੀ ਗਿਆਰਾਂ ਬਾਰਾਂ ਸਾਲਾਂ ਦਾ ਏ। ਹਾਂ, ਪਰ ਚੰਗਾ ਬੜਾ ਈ। ਨਿੱਕੇ ਮੋਟੇ ਕੰਮ ਲੱਗਾ ਹੀ ਰਹਿੰਦਾ ਏ। ਬਾਜ਼ਾਰੋਂ ਸਬਜ਼ੀਆਂ ਭਾਜੀਆਂ ਲੈ ਆਉਂਦਾ ਏ। ਕੰਮ ਦਾ ਸਲੀਕਾ ਵੀ ਬੜਾ ਏ। ਦਿਨਾਂ 'ਚ ਹੀ ਇਵੇਂ ਘੁਲ ਮਿਲ ਗਿਆ ਜਿਵੇਂ ਮੇਰੇ ਦਿਲ ਦਾ ਹੀ ਟੋਟਾ ਹੋਵੇ। ਮੈਂ ਤਾਂ ਇਕੱਲੀ ਬੋਰ ਹੋ ਜਾਂਦੀ ਸਾਂ, ਪਰ ਇਹਦੇ ਨਾਲ ਹੁਣ ਘਰ ਵਾਹਵਾ ਭਰਿਆ ਭਰਿਆ ਰਹਿੰਦਾ। ਮੈਨੂੰ ਤਾਂ ਸੱਚੀ ਰੌਣਕ ਮਿਲ ਗਈ। ਵੇ ਉਰੇ ਆ, ਤੇਰਾ ਮੈਡਮ ਦੇ ਨਾਲ ਦਿਲ ਲੱਗ ਗਿਆ। ਮੈਡਮ ਮਾਰਤੀ तो नहीं? नहीं नहीं, बीबी जी तो बहुत अच्छा है, भगवान जैसा। मुझे तो ऐसे प्यार करती है जैसे मेरी माँ ही हो। मुझे महसूस नहीं होता मेरी माँ दूर बिहार में बैठा है। मेरा तो जहाँ आकर किस्मत ही बदल गया बीबी जी। ओए भानू, अगर बीबी जी बहुत अच्छा है तो तुम बीबी जी का बेटा ही बन कर जहाँ रह जाओ। तुम्हें जे पढ़ाएंगे लिखाएंगे, बड़ा होगा तो अमीर आदमी बन जाओगे। बीबी जी का कोई बच्चा नहीं है ना, और तुझे बिहार वाली काली कलूटी माँ और गरीबी से भी छुटकारा मिल जाएगा। देख ये कितनी सुंदर होगी तेरी माँ। नहीं नहीं, ऐसा नहीं हो सकता। ये तो बीबी जी है, इनसे रोटी और प्यार बहुत मिलता है, पर दूर बिहार झुग्गी में रहती मेरी माँ काली जरूर है, लेकिन उसकी गोद में तो मुझे शांति मिलता है। अरे बीबी जी, माँ काली और गोरी नहीं होती, माँ ते माँ ही होती है। ਤੇ ਉਹ ਮਾਂ ਨੂੰ ਯਾਦ ਕਰਦਾ ਉੱਚੀ ਉੱਚੀ ਰੋਣ ਲੱਗ ਪਿਆ। ਉਹਦੀਆਂ ਗੱਲਾਂ ਸੁਣ ਕੇ ਉਹ ਦੋਵੇਂ ਅਵਾਕ ਹੀ ਰਹਿ ਗਈਆਂ। Thank you. Please like, share and subscribe.